ਕਿਸਾਨ ਭਰਾਓ, ਇੱਕ ਕਹਾਵਤ ਤੁਸੀਂ ਸੁਣੀ ਹੋਣੀ ਹੈ ਕਿ ਆਹ ਮੂੰਹ ਤੇ ਮਸਰਾਂ ਦੀ ਦਾਲ। ਇਹ ਕਹਾਵਤ ਉਦੋਂ ਵਰਤੀ ਜਾਂਦੀ ਹੈ ਜਦੋਂ ਕੋਈ ਬੰਦਾ ਇਹੀ ਚੀਜ਼ ਦੀ ਮੰਗ ਕਰਦਾ ਹੈ ਜਿਹਦਾ ਉਹ ਹੱਕਦਾਰ ਨਹੀਂ ਹੁੰਦਾ। ਤੇ ਇਸ ਤਰੀਕੇ ਨਾਲ ਸਾਡੇ ਲੋਕ ਸਾਹਿਤ ਦੇ ਵਿੱਚ ਮਸਰੀ ਦੀ ਦਾਲ ਨੂੰ ਬੜਾ ਮਹੱਤਵ ਦਿੱਤਾ ਗਿਆ। ਤੇ ਇਹ ਵੀ ਆਪਾਂ ਨੂੰ ਪਤਾ ਹੈ ਕਿ ਦਹਾਕਿਆਂ ਤੋਂ ਹਰ ਘਰ ਦੇ ਵਿੱਚ ਮਸਰੀ ਦੀ ਦਾਲ ਬਣਦੀ ਹੈ, ਜਿਹਨੂੰ ਅਸੀਂ ਮਸਰੀ ਵੀ ਕਹਿੰਦੇ ਹਾਂ, ਮਸਰ ਵੀ ਕਹਿੰਦੇ ਹਾਂ। ਪਰ ਕਿਸੇ ਵੇਲੇ 1970-75 ਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਇਹਦੀ ਕਾਸ਼ਤ ਕੀਤੀ ਜਾਂਦੀ ਸੀ ਤੇ ਹਰੀ ਕ੍ਰਾਂਤੀ ਤੋਂ ਬਾਅਦ ਇਹਦਾ ਜਿਹੜਾ ਰਕਬਾ ਉਹ ਘਟਦਾ ਘਟਦਾ ਬਹੁਤ ਹੀ ਘੱਟ ਰਹਿ ਗਿਆ। ਪਿਛਲੇ ਸਾਲਾਂ ਵਿੱਚ ਪੰਜਾਬ ਦੇ ਵਿੱਚ ਸਾਰਾ ਕੋਈ 1200-1300 ਏਕੜ ਰਕਬਾ ਇਹਦੇ ਥੱਲੇ ਰਹਿ ਗਿਆ। ਸੋ ਅੱਜ ਆਪਾਂ ਗੱਲ ਕਰਾਂਗੇ ਇਸ ਭੁੱਲੀ ਵਿੱਸਰੀ ਹੋਈ ਦਾਲ ਵਾਲੀ ਫਸਲ ਦੀ। ਸੋ ਇਸ ਫਸਲ ਵੱਲ ਜੇ ਅਸੀਂ ਧਿਆਨ ਦੇਈਏ, ਘੱਟੋ ਘੱਟ ਘਰ ਦੀਆਂ ਜ਼ਰੂਰਤਾਂ ਲਈ ਸਾਨੂੰ ਇਹਨੂੰ ਜ਼ਰੂਰ ਬੀਜਣਾ ਚਾਹੀਦਾ ਹੈ। ਤੇ ਕਈ ਕਿਸਾਨਾਂ ਨਾਲ ਗੱਲ ਵੀ ਕੀਤੀ ਹੈ, ਉਹ ਕਹਿੰਦੇ ਵੀ ਕਦੋਂ ਬੀਜੀ ਦੀ ਹੈ, ਕਿਸ ਤਰ੍ਹਾਂ ਬੀਜੀ ਦੀ ਹੈ। ਉਹਦੇ ਬਾਰੇ ਆਪਾਂ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਹੈ ਤੁਹਾਡੇ ਨਾਲ ਸਾਂਝੀ ਕਰਦਾ ਕਿ ਪਹਿਲੀ ਗੱਲ ਤੇ ਇਹਦੇ ਬੀਜਣ ਦਾ ਸਮਾਂ ਬਿਲਕੁਲ ਹੁਣ ਢੁਕਵਾਂ ਚੱਲ ਰਿਹਾ ਹੈ। ਇਹ ਹੈ ਜੀ ਅਕਤੂਬਰ ਦਾ ਅਖੀਰਲਾ ਹਫ਼ਤਾ ਤੋਂ ਲੈ ਕੇ ਨਵੰਬਰ ਦੇ ਪਹਿਲੇ ਹਫ਼ਤੇ ਤੱਕ। ਇਸ ਦੀਆਂ ਕਿਸਮਾਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸੁਝਾਈਆਂ ਗਈਆਂ, LL 1373 ਤੇ LL 931। L ਦਾ ਮਤਲਬ ਹੈ ਇਹਨੂੰ ਅੰਗਰੇਜ਼ੀ ਵਿੱਚ ਲੈਂਟਲ ਕਹਿੰਦੇ ਅਸੀਂ, ਤੇ ਇੱਕ ਐਲ ਲੁਧਿਆਣਾ ਹੋ ਗਿਆ। ਇਸ ਤਰੀਕੇ ਨਾਲ ਇਹਦਾ ਨਾਮ ਪਿਆ ਤੇ ਇਹ 140 ਕੁ ਦਿਨਾਂ ਚ ਪੱਕ ਜਾਂਦੀ ਹੈ। ਮੰਨ ਕੇ ਚੱਲੋ ਵੀ 5 ਮਹੀਨਿਆਂ ਤੋਂ ਵੀ ਘੱਟ, 4.75 ਮਹੀਨਿਆਂ ਵਿੱਚ ਪੱਕ ਜਾਂਦੀ ਹੈ। ਤੇ ਇਸ ਤੋਂ ਬਾਅਦ ਇਹਦੇ ਬੀਜਣ ਦਾ ਸਵਾਲ ਹੈ, ਇਹਨੂੰ ਜਿਹੜੀ ਸਾਡੇ ਕੋਲੇ ਦਰਮਿਆਨੀ ਜ਼ਮੀਨ ਆ ਉਹਦੇ ਵਿੱਚ ਵਧੀਆ ਹੁੰਦੀ ਹੈ। ਅਸੀਂ ਇੱਕ ਦੋ ਵਾਰੀ ਜਿਹੜੀ ਉਹ ਜ਼ਮੀਨ ਨੂੰ ਵਾਹ ਲੈਣਾ ਤੇ ਦੋ ਤਿੰਨ ਵਾਰ ਵਾਹ ਕੇ ਸੁਹਾਗਾ ਮਾਰ ਕੇ, ਤਾਂ ਉਸ ਤੋਂ ਬਾਅਦ ਇਹਨੂੰ ਅਸੀਂ ਹਲੀਰੀ ਨਾਲ ਵੀ ਬੀਜ ਸਕਦੇ ਹਾਂ, ਕਿਉਂਕਿ ਅਸੀਂ ਘਰੇਲੂ ਖਪਤ ਲਈ ਬੀਜਣੀ ਹੈ, ਕੋਈ 10 ਮਰਲੇ ਜਾਂ ਕੋਈ ਕਨਾਲ, ਤਾਂ ਬੜੀ ਆਸਾਨੀ ਦੇ ਨਾਲ ਬੀਜੀ ਜਾ ਸਕਦੀ ਹੈ। ਇਹਦੀਆਂ ਕਤਾਰਾਂ ਦੇ ਵਿੱਚ ਜਿਹੜਾ ਫਾਸਲਾ ਹੈ ਉਹ ਕਣਕ ਨਾਲੋਂ ਥੋੜ੍ਹਾ ਜਿਹਾ ਵੱਧ ਰੱਖਣਾ ਅਸੀਂ, ਤਕਰੀਬਨ 20-22 ਸੈਂਟੀਮੀਟਰ ਦਾ, ਤੇ ਤੁਸੀਂ ਮੰਨ ਕੇ ਚੱਲੋ ਵੀ 8-9 ਇੰਚ ਦਾ। ਤੇ ਡੂੰਘਾਈ ਵੀ ਇਹਦੀ ਉਹ ਕਣਕ ਜਿੰਨੀ ਹੈ ਆਪਣੇ ਕੋਲੇ ਤਕਰੀਬਨ 3 ਕੁ ਇੰਚ ਕਹਿ ਲਓ। ਉਹ ਸਿਆੜਾਂ ਦੇ ਵਿੱਚ ਅਸੀਂ ਬੀਜ ਸਕਦੇ ਹਾਂ, ਤੇ ਜੇ ਸਿਆੜਾਂ ਵਿੱਚ ਨਹੀਂ ਵੀ ਬੀਜਣੀ ਤਾਂ ਇਹਨੂੰ ਅਸੀਂ ਛਿੱਟਾ ਵੀ ਦੇ ਸਕਦੇ ਹਾਂ ਇਹਦਾ। ਉਸ ਤੋਂ ਬਾਅਦ ਸਵਾਲ ਪੈਦਾ ਹੁੰਦਾ ਹੈ ਵੀ ਇਹਦਾ ਬੀਜ ਜਿਹੜਾ ਉਹ ਕਿੰਨਾ ਕੁ ਪੈਂਦਾ। ਮੋਟਾ ਜਿਹਾ ਤਰੀਕਾ ਹੈ, ਜੇ ਅਸੀਂ ਇੱਕ ਕਨਾਲ ਦਾ ਹਿਸਾਬ ਲਾਈਏ ਤਾਂ 2 ਕਿਲੋ ਬੀਜ ਤੇ ਤੁਸੀਂ ਮੰਨ 1.5-2 ਕਿਲੋ ਯੂਰੀਆ ਤੇ ਤਕਰੀਬਨ ਇੰਨਾ ਕੁ DAP ਇਹ ਅਸੀਂ ਖਿਲਾਰ ਸਕਦੇ ਹਾਂ, DAP ਤੇ ਯੂਰੀਆ ਬੀਜਣ ਵੇਲੇ ਪਹਿਲਾਂ ਹੀ। ਉਸ ਤੋਂ ਬਾਅਦ ਇਹਨੂੰ ਅਸੀਂ ਸਿਆੜਾਂ ਦੇ ਵਿੱਚ ਬੀਜ ਦੇਣਾ।
ਤੇ ਉਸ ਤੋਂ ਬਾਅਦ ਅੱਗੇ ਪਾਣੀ ਦੀ ਗੱਲ, ਪਾਣੀ ਇਹਨੂੰ ਨਾ ਮਾਤਰ ਲੱਗਦੇ ਹੈ। ਦੇਖੋ, ਜੇ ਤਾਂ ਮੀਂਹ ਮੂੰਹ ਪੈ ਗਿਆ ਤੇ ਸਾਨੂੰ ਲੱਗਿਆ ਵੀ ਠੀਕ ਖੜ੍ਹੀ ਹੈ ਮਸਰੀ, ਫਿਰ ਤਾਂ ਇਹਨੂੰ ਇੱਕੋ ਪਾਣੀ ਦੀ ਲੋੜ ਪੈਂਦੀ ਹੈ, ਨਹੀਂ ਆਮ ਤੌਰ 'ਤੇ ਦੋ ਪਾਣੀ ਲਾਏ ਜਾਂਦੇ ਆ। ਪਹਿਲਾ ਪਾਣੀ ਜਿਹੜਾ ਹੈਗਾ ਬੀਜਣ ਤੋਂ 40 ਕੁ ਦਿਨ ਬਾਅਦ ਹੈ ਤੇ ਦੂਜਾ ਉਸ ਤੋਂ ਬਾਅਦ 20 ਕੁ ਦਿਨ ਬਾਅਦ, ਯਾਨੀ ਜਦੋਂ ਫੁੱਲ ਪੈਂਦੇ ਆ ਉਦੋਂ ਅਸੀਂ ਇਹਨੂੰ ਪਾਣੀ ਲਾਉਣਾ ਹੈ। ਤੋਂ ਇਸ ਤੋਂ ਬਾਅਦ ਨਦੀਨ ਇਹਦੇ ਵਿੱਚ ਕੋਈ ਬਹੁਤੇ ਨਹੀਂ ਹੁੰਦੇ, ਬਾਥੂ ਵਗੈਰਾ ਥੋੜ੍ਹਾ ਬਹੁਤਾ ਹੁੰਦਾ, ਉਹ ਗੋਡੀ ਨਾਲ ਹੀ ਠੀਕ ਹੋ ਜਾਂਦਾ। ਤੇ ਜਦੋਂ ਵੀ ਇਹਦੇ ਆਪਣਾ ਪੱਤੇ ਪੀਲੇ ਜਿਹੇ ਪੈ ਜਾਂਦੇ ਆ, ਤਾਂ ਉਹ ਖਾਕੀ ਜਿਹੇ ਰੰਗ ਦੀਆਂ ਹੋ ਜਾਂਦੀਆਂ ਇਹਦੀਆਂ ਫਲੀਆਂ, ਬਹੁਤ ਛੋਟੀ ਛੋਟੀਆਂ ਫਲੀਆਂ ਹੁੰਦੀਆਂ, ਤੇ ਉਦੋਂ ਇਹਨੂੰ ਬਸ ਕੱਟ ਲਓ, ਕੱਟ ਕੇ ਤੇ ਬਸ ਫਿਰ ਆਪਾਂ ਝਾੜ ਸਕਦੇ ਹਾਂ ਡੰਡਿਆਂ ਦੇ ਨਾਲ ਹੀ, ਤੇ ਉਸ ਤੋਂ ਬਾਅਦ ਇਹਨੂੰ ਸਾਂਭ ਕੇ ਰੱਖ ਸਕਦੇ ਹਾਂ। ਇਹਦਾ ਝਾੜ 4-5 ਕੁਇੰਟਲ ਕਿੱਲੇ ਦਾ ਨਿਕਲਿਆ ਤੇ ਸਮਝ ਲਓ ਮੰਨ ਕੇ ਵੀ 50-60 ਕਿੱਲੋ ਕਨਾਲ ਦੀ ਹੋ ਗਈ। ਤੇ ਮੈਂ ਤੁਹਾਨੂੰ ਆਪਣਾ ਤਜਰਬਾ ਦੱਸਦਾ, ਕਈ ਸਾਲ ਪਹਿਲਾਂ 10 ਕੁ ਮਰਲੇ ਥਾਂ ਸੀਗਾ ਤੇ ਅਸੀਂ ਵੀ ਬਸ ਉਹ ਰੇਤਲਾ ਜਿਹਾ ਹੀ, ਉੱਥੇ ਬਸ ਹਲੀਰੀ ਨਾਲ ਬੀਜਤੀ, ਤਾਂ 10 ਮਰਲਿਆਂ ਵਿੱਚੋਂ ਮੈਂ ਆਪ ਤੋਲ ਕੇ ਕੱਢੀ ਹੈ, 22 ਕਿੱਲੋ ਮਸਰੀ ਹੋ ਗਈ ਸੀ। ਸਾਰਾ ਸਾਲ ਅਸੀਂ ਘਰ ਦੇ ਵਿੱਚ ਵਰਤ ਸਕਦੇ ਹਾਂ। ਸੋ ਘਰੇਲੂ ਖਪਤ ਲਈ ਇਸ ਦੀ ਕਾਸ਼ਤ ਜ਼ਰੂਰ ਕਰੋ। ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦੀ ਹੈ, ਆਮ ਤੌਰ 'ਤੇ ਉਹ ਦਲੀ ਹੋਈ ਮਿਲਦੀ ਹੈ ਤੇ ਸਾਬਤੀ ਵੀ ਅਸੀਂ ਇਹਨੂੰ ਬਣਾ ਸਕਦੇ ਹਾਂ। ਤੇ ਚਲੋ ਸਰਕਾਰਾਂ ਵੀ, ਸੈਂਟਰ ਸਰਕਾਰ ਨੇ ਉੱਤੇ ਇਹਦੇ 'ਤੇ MSP ਵੀ ਦਿੱਤਾ ਹੈ, ਭਾਵੇਂ 6700 ਰੁਪਈਆ ਪਰ ਕੁਇੰਟਲ ਹੈ, ਪਰ ਉਹ ਕਣਕ ਦੇ ਬਰਾਬਰ ਸਾਨੂੰ ਨਹੀਂ ਵਾਰਾ ਖਾਂਦਾ, ਨਾ ਹੀ ਆਪਾਂ ਉਸ ਤਰੀਕੇ ਨਾਲ ਇਹਦੀ ਕਮਰਸ਼ੀਅਲ ਖੇਤੀ ਕਰਨੀ ਹੈ, ਨਾ ਹੋ ਸਕਣੀ ਹੈ। ਪਰ ਘਰ ਦੇ ਲਈ, ਕਿਉਂਕਿ ਜਿਵੇਂ ਸਬਜ਼ੀਆਂ ਵੀ ਅਸੀਂ ਬੀਜਦੇ ਹਾਂ ਤਾਂ ਦਾਲਾਂ ਵੀ ਸਾਨੂੰ ਘਰ ਦੇ ਲਈ ਬੀਜਣੀਆਂ ਚਾਹੀਦੀਆਂ। ਸਰਦੀ ਵਾਲੀ ਜਿਹੜੀ ਇਹ ਫਸਲ ਹੋਣ ਕਰਕੇ ਤਾਂ ਸਭ ਤੋਂ ਵੱਡਾ ਫਾਇਦਾ ਹੈ ਵੀ ਇਹ ਠੰਡ ਨੂੰ, ਕੋਹਰੇ ਨੂੰ ਵੀ ਝੱਲ ਜਾਂਦੀ ਹੈ। ਤੇ ਬਾਕੀ ਜਿਹੜੀ ਆਪਾਂ ਗਰਮੀ ਦੀ ਫਸਲ ਲਾਉਂਦੇ ਹਾਂ ਮੂੰਗੀ ਵਗੈਰਾ ਦੀ, ਕੋਈ ਸਮੱਸਿਆ ਆਉਂਦੀ ਹੈ, ਕੀੜਾ ਮਕੌੜਾ ਬਹੁਤ ਪੈ ਜਾਂਦਾ। ਤੇ ਸਰਦੀ ਵਿੱਚ ਕੋਈ ਵੀ ਅਸੀਂ ਸਬਜ਼ੀ ਲਾਉਂਦੇ ਹਾਂ ਜਾਂ ਕੋਈ ਜਿਹੜੀ ਫਸਲ ਬੀਜਦੇ ਹਾਂ, ਉਹਦੇ ਉੱਤੇ ਕੋਈ ਕੀੜੇ ਮਕੌੜੇ ਦਾ ਇਮਕਾਨ ਨਹੀਂ ਹੁੰਦਾ ਗਾ, ਕੋਈ ਬਿਮਾਰੀਆਂ ਦੀ ਸਮੱਸਿਆ ਵੀ ਏਡੀ ਨਹੀਂ ਆਉਂਦੀ ਕਿਉਂਕਿ ਬਰਸਾਤ ਦੀ ਰੁੱਤ ਨਹੀਂ ਹੁੰਦੀ ਗੀ। ਇਸ ਕਰਕੇ ਜ਼ਰੂਰ ਕੋਸ਼ਿਸ਼ ਕਰੋ, ਘਰੇਲੂ ਬਗੀਚੀ ਦੇ ਵਿੱਚ ਵੀ ਲਾਈ ਜਾ ਸਕਦੀ ਹੈ ਕੋਈ 5-7 ਮਰਲੇ, ਤੇ ਨਹੀਂ 10 ਕੁ ਮਰਲੇ ਕਿਸੇ ਖੇਤ ਦੇ ਵਿੱਚ ਜ਼ਰੂਰ ਟਰਾਈ ਕਰੋ। ਹਾਂ, ਜਿਹੜੇ ਕਿਸਾਨ ਇਹਦੀ ਖੇਤੀ ਕਰਦੇ ਨੇ ਹੁਣ ਵੀ ਸ਼ੌਕੀਆ ਤੌਰ 'ਤੇ ਜਾਂ ਘਰੇਲੂ ਖਪਤ ਲਈ, ਤਾਂ ਉਹ ਆਪਣੇ ਸੁਝਾਅ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੇਣ। ਬਹੁਤ ਬਹੁਤ ਧੰਨਵਾਦ।